ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਬਟਾਲਾ ਸ਼ਹਿਰ ਵਿੱਚ ਗੁਰੂ ਨਾਨਕ ਨਗਰ ਤੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਵਾ, ਜਿਸ ਵਿੱਚ ਕਿ ਸੰਗਤਾਂ ਹੁੰਮ ਹੁਮਾ ਕੇ ਬਟਾਲਾ ਸ਼ਹਿਰ ਦੀਆਂ ਸੰਗਤਾਂ ਹੁੰਮ ਹੁਮਾ ਕੇ ਬਟਾਲਾ ਸ਼ਹਿਰ ਦੀ ਨਗਰ ਵਿੱਚ ਹਾਜ਼ਰੀ ਭਰਦੀਆਂ ਵਾ। ਆਓ ਉਹਨਾਂ ਨੇ ਮੌਜੂਦ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ, ਦੇਖੋ ਲਾਈਵ ਤਸਵੀਰਾਂ News Punjab ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਦਿਹਾੜੇ ਨੂੰ ਨਗਰ ਕੀਰਤਨ ਕੱਢਿਆ ਜਾ ਰਿਹਾ, ਇਸ ਬਾਰੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਇਹ ਤੇ ਸਾਂਝਾ ਉਪਦੇਸ਼ ਹੈ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਹਿੰਦੂ ਸਿੱਖ ਭਾਈਚਾਰਾ ਸਾਰਿਆਂ ਦਾ ਸਾਂਝਾ ਆ। ਇਹ ਕਰਕੇ ਇਹਨੂੰ ਸੱਠ ਸਾਲ ਹੋ ਗਿਆ ਨਗਰ ਕੀਰਤਨ ਗੁਰਦੁਆਰਾ ਗੁਰੂ ਤੇਗ ਬਹਾਦਰ ਤੋਂ ਕੱਢਦੇ ਆ। ਪਹਿਲਾਂ ਪ੍ਰਧਾਨ ਹੋਈ, ਪਹਿਲਾਂ ਗੁਰੂ ਨਾਨਕ ਸਾਹਿਬ ਵੀ ਸੰਮਤੀ ਦੁਨੀਆ ਤੋਂ ਮਨਾਇਆ ਗਿਆ ਸੀ। ਹੁਣ ਵੀ ਦੁਬਾਰਾ ਫੇਰ ਪ੍ਰਧਾਨਗੀ ਜਿਹੜੀ ਉਹ ਸਰਬਸੰਮਤੀ ਦੀ ਹੋਈ ਪਈ ਆ। ਉੱਥੋਂ ਦੀ ਸੇਵਾ ਜਦੋਂ ਹੈ ਕਰਦੇ ਹਨ ਤੇ ਸਾਰੇ ਮਹੱਲੇ ਦੇ ਸਹਿਯੋਗ ਦੇ ਨਾਲ ਹੀ ਹਰ ਇੱਕ ਧਰਮ ਨੂੰ ਨਾਲ ਲੈ ਕੇ ਤੇ ਗੁਰ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਇਸ ਤਰ੍ਹਾਂ ਗੁਰੂ ਘਰ ਦੀਆਂ ਰੌਣਕਾਂ ਵਧਾਈਆਂ ਹਨ, ਗੁਰੂ ਘਰ ਦੀ ਬਹੁਤ ਸ਼ੋਭਾ ਵੀ ਹੈ।
ਵਾਹਿਗੁਰੂ ਜੀ, ਕਿੰਨਵਾਂ ਨਗਰ ਕੀਰਤਨ ਹੈ?
ਇਹ ਸੱਠਵਾਂ ਨਗਰ ਕੀਰਤਨ ਹੈ ਸਾਡੇ
ਹਰ ਸਾਲ ਇਸੇ ਤਰ੍ਹਾਂ ਹੀ ਨਗਰ ਕੀਰਤਨ ਕਰਦੇ ਤੁਸੀਂ?
ਹਰ ਇਸੇ ਤਰ੍ਹਾਂ ਹੀ ਨਗਰ ਕੀਰਤਨ ਸਜਾਇਆ ਜਾਂਦਾ ਹੁੰਦਾ ਗੁਰੂ ਤੇਗ ਬਹਾਦਰ ਦੇ ਚਰਨ ਵੱਲੋਂ। ਤੇ
ਜਿਹੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਤੁਹਾਡਾ ਲਾਈਵ ਪ੍ਰੋਗਰਾਮ ਦੇਖਦੀਆਂ, ਉਹਨਾਂ ਨੂੰ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਉਹਨਾਂ ਇਹੋ ਹੀ ਸੰਦੇਸ਼ ਉਹਨਾਂ ਚਾਹੁੰਦੇ ਆ ਕਿ ਇਸੇ ਤਰ੍ਹਾਂ ਵੱਧ ਚੜ੍ਹ ਕੇ ਤੇ ਬਾਹਰ ਵੀ ਹੋਈ ਆਪਣੇ ਸਿੱਖ ਇਤਿਹਾਸ ਬਾਰੇ ਸਭ ਕੁਝ ਤੇ ਹਰ ਇੱਕ ਦੇ ਧ- ਧਰਮ ਦੇ ਚਾਨਣਾ ਪਾਉਣ ਤੇ ਸੰਗਤਾਂ ਨੂੰ ਨਾਲ ਜੋੜਨਾ ਚਾਹੀਦਾ। ਹਿੰਦੂਆਂ ਨੂੰ ਨਾਲ ਲਓ, ਸਿੱਖਾਂ ਨੂੰ ਨਾਲ ਲਓ। ਇਹ ਨਹੀਂ ਵੀ ਹਿੰਦੂਆਂ ਨੂੰ ਪਛਾਣ ਕਰੀਏ, ਹਿੰਦੂਆਂ ਨੂੰ ਨਾਲ ਲਵਾਂਗੇ ਤੇ ਸਾਡੇ ਸਹਿਯੋਗ ਜਿਹੜਾ ਬਹੁਤ ਜ਼ਿਆਦਾ ਵਧੀਆ, ਕਿਉਂਕਿ ਸਾਡੇ ਗੁਰੂ ਸਾਹਿਬ ਵੀ ਕਹਿੰਦੇ ਹਨ ਹਿੰਦੂ ਸਿੱਖ ਸਭ ਨਾਲ ਹੀ ਲੈਣੇ ਆ।
ਭਾਈ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਤੇਗ ਬਹਾਦਰ ਤੋਂ ਨਾਨਕ ਨਗਰ ਤੋਂ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਜਿਹੜੇ ਕਿ ਜਗਰੂ ਰਾਖਾ ਪ੍ਰਭ ਤਾਕਾ ਧੰਨ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ। ਜਦੋਂ ਹਿੰਦੂਆਂ ਦੇ ਭੀੜ ਬਣੀ ਤਾਂ ਨਾ ਉਹ ਅਨੰਦਪੁਰ ਵਿਖੇ ਕਸ਼ਮੀਰੀ ਪੰਡਤ ਆਏ, ਉਹਨਾਂ ਫਰਿਆਦ ਕੀਤੀ ਕਿ ਸਾਡਾ ਧਰਮ ਤਾਂ ਬਚਦਾ ਹੈ ਜੇ ਕੋਈ ਬਲੀਦਾਨ ਮਹਾਂਪੁਰਸ਼ ਬਲੀਦਾਨ ਦੇਵੇ। ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੌ ਸਾਲ ਦੀ ਉਮਰ 'ਚ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਪੁੱਛਿਆ ਵੀ ਇਹ ਕੀ ਚਾਹੁੰਦੇ ਹਨ? ਆਂਹਦੇ ਸਾਡਾ ਹਿੰਦੂ ਧਰਮ ਤਾਂ ਬਚਦਾ ਹੈ ਜੇ ਕੋਈ ਮਹਾਂਪੁਰਸ਼ ਬਲੀਦਾਨ ਦੇਵੇ। ਤਾਂ ਗੁਰੂ ਗੋਬਿੰਦ ਸਿੰਘ ਜੀ ਨੌ ਸਾਲ ਦੀ ਉਮਰ ਵਿੱਚ ਉਹਨਾਂ ਨੇ ਉਹ ਜੱਟ ਗਿਆ, ਮਹਾਰਾਜ, ਆਪ ਤੋਂ ਵੱਡਾ ਕਿਹੜਾ ਮਹਾਂਪੁਰਖ ਹੋ ਸਕਦਾ ਹੈ? ਆਪ ਜਲਦੀ ਸ਼ਹੀਦੀ ਦਾ ਪ੍ਰਵਾਨ ਕਰੋ ਅਤੇ ਹਿੰਦੂ ਧਰਮ ਨੂੰ ਬਚਾਓ। ਇਸੇ ਤਰ੍ਹਾਂ ਸੰਗਤਾਂ ਸੁਖੀਆਂ ਰਹਿਣ ਤੇ ਸਾਰੇ ਸੰਗਤ ਨੂੰ ਨਾਲ ਲੈ ਕੇ ਨਗਰ ਕੀਰਤਨ ਹਰ ਸਾਲ ਮਨਾਇਆ ਜਾਂਦਾ ਹੈ। ਗੁਰੂ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ।
ਕਮੇਟੀ ਮੈਂਬਰ ਬਣਾ ਕਿਹੜਾ ਇੱਥੇ ਤੁਸੀਂ ਕਮੇਟੀ ਦਾ?